ਜੀਵ ਅਗਲੇ ਭਲਕ ਸਤਸੰਗ ਵਿਖੇ ਜਾ ਕੇ ਸਾਧੂ ਦੇ ਚਰਨਾਂ ਤੇ ਡਿੱਗ ਪਿਆ ਅਤੇ ਆਖਣ ਲੱਗਾ, ਮਹਾਤਮਾ, ਮੈਂ ਆਪ ਨੂੰ ਅੱਗੇ ਪਛਾਣਿਆ ਨਹੀਂ, ਖਿਮਾ ਕਰਨੀ। ਮੈਨੂੰ ਵਿਚਾਰ ਤੇ ਉਸਦੇ ਸਾਥੀਆਂ ਨੇ ਆਪ ਦੀ ਬਾਬਤ ਸਭ ਕੁਝ ਦੱਸ ਦਿੱਤਾ ਹੈ। ਮੈਂ ਹੁਣ ਆਪ ਦੀ ਸ਼ਰਨ ਹਾਂ। ਕਿਰਪਾ ਕਰਕੇ ਮੈਨੂੰ ਇਸ ਮਾਇਆ ਦੇ ਜਾਲ ਵਿੱਚੋਂ ਕੱਢ ਕੇ ਆਪਣੇ ਪਰਮ ਪਿਤਾ ਮਹਾਰਾਜ ਪਾਸ ਲੈ ਚੱਲ। ਸਾਧੂ ਨੇ ਜੀਵ ਦਾ ਸਿਰ ਆਪਣੇ ਚਰਨਾਂ ਤੋਂ ਚੁੱਕ ਕੇ ਉਸ ਵੱਲ ਪਿਆਰ ਨਾਲ ਤੱਕਿਆ ਅਤੇ ਆਖਿਆ, ਜੀਵ, ਜਿਉਂ-ਜਿਉਂ ਤੂੰ ਆਪਣੇ ਪਿਤਾ ਨੂੰ ਮਿਲਣ ਦੇ ਯੋਗ ਹੁੰਦਾ ਜਾਵੇਂਗਾ, ਤਿਉਂ-ਤਿਉਂ ਮੈਂ ਜ਼ਰੂਰ ਤੈਨੂੰ ਤੇਰੇ ਪਿਤਾ ਵੱਲ ਲਈ ਜਾਵਾਂਗਾ। ਤੂੰ ਆਪਣੇ ਪਿਤਾ ਨੂੰ ਸਦਾ ਯਾਦ ਕਰਦਾ ਰਿਹਾ ਕਰ, ਪਿਆਰ ਨਾਲ ਉਸ ਨੂੰ ਵਾਜਾਂ ਮਾਰਿਆ ਕਰ। ਤੇਰੇ ਦਿਲੋਂ ਨਿਕਲੀ ਹਰ ਇੱਕ ਆਵਾਜ਼ ਉਸ ਤੱਕ ਅੱਪੜੇਗੀ। ਇਸ ਤੋਂ ਬਾਅਦ ਸਾਧੂ ਨੇ ਜੀਵ ਨੂੰ ਸਿਤਾਰ ਵਜਾਣੀ ਸਿਖਾਈ ਅਤੇ ਆਖਿਆ, ਤੂੰ ਕੀਰਤਨ ਦੁਆਰਾ ਆਪਣੇ ਪਿਤਾ ਪਾਸ ਬੇਨਤੀਆਂ ਕਰਿਆ ਕਰ। ਉਹ ਬੜਾ ਦਿਆਲੂ ਤੇ ਦੀਨਾਨਾਥ ਹੈ, ਜੋ ਤੂੰ ਮੰਗੇਗਾ ਤੈਨੂੰ ਦੇਵੇਗਾ। ਹੁਣ ਜੀਵ ਸਤਾਰ ਵਜਾਂਦਾ ਤੇ ਇਲਾਹੀ ਕੀਰਤਨ ਵਿੱਚ ਮਸਤ ਰਹਿੰਦਾ ਸੀ। ਸਤਸੰਗ ਵਾਲੇ ਮਕਾਨ ਅੰਦਰੋਂ ਜੀਵ ਦੇ ਮੂੰਹੋਂ ਸਦਾ ਇਸ ਪ੍ਰਕਾਰ ਦੇ ਸ਼ਬਦ ਸੁਣਾਈ ਦਿੰਦੇ ਸਨ। ਸੁਨਹੁ ਬੇਨੰਤੀਆ ਸੁਆਮੀ ਮੇਰੇ RAM, ਕੋਟ ਅਪਰਾਧ ਪਰੇ ਭੀ ਤੇਰੇ ਚੇਰੇ RAM। ਦੁਖ ਹਰਨ ਕਿਰਪਾ ਕਰਨ ਮੋਹਨ, ਕਲ ਕਲੇਸਹਿ ਭੰਜਨਾ। ਸਰਨ ਤੇਰੀ ਰਖ ਲੇਹੁ ਮੇਰੀ, ਸਰਬ ਮੈਂ ਨਿਰੰਜਨਾ। ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰ ਹੂਤੇ ਨੇਰੇ। ਅਰਦਾਸ ਨਾਨਕ ਸੁਨ ਸੁਆਮੀ, ਰੱਖ ਲੇਹੁ ਘਰ ਕੇ ਚੇਰੇ। ਅੱਗੇ ਸਾਧੂ ਗਾਉਂਦਾ, ਪ੍ਰਭ ਸਰਣ ਤੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਮਾਫ ਕਰਨਾ ਸੰਗਤ ਜੀ, ਅੱਗੇ ਫਿਰ ਜੀਵ ਗਾਉਂਦਾ, ਪ੍ਰਭ ਸਰਣ ਤੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਅਨਾਥ ਨਿਰਗੁਣ ਕਛ ਨ ਜਾਣਾ, ਮੇਰਾ ਗੁਣ ਔਗਣ ਨਾ ਵਿਚਾਰੀਐ। ਦੀਨ ਦਿਆਲ ਗੋਪਾਲ ਪ੍ਰੀਤਮ, ਸਮਰੱਥ ਕਾਰਣ ਕਰਣਾ।
ਨਾਨਕ ਚਾਤ੍ਰਿਕ ਹਰ ਬੂੰਦ ਮਾਗੈ, ਜਪ ਜੀਵਾ ਹਰ ਹਰ ਚਰਣਾ। ਅੱਗੇ ਫਿਰ ਜੀਵ ਗਾਉਂਦਾ, ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ RAM, ਪਾਲਹਿ ਅਕਿਰਤ ਕਣਾ ਪੂਰਨ ਦ੍ਰਿਸ਼ਟ ਤੇਰੀ RAM। ਅਗਾਧ ਬੋਧ ਅਪਾਰ ਕਰਤੇ, ਮੋਹ ਨੀਚ ਕਛੂ ਨਾ ਜਾਣਾ। ਰਤਨ ਤਿਆਗ ਸੰਗ੍ਰਹਿਨ ਕੌਡੀ, ਪਸੂ ਨੀਚ ਇਆਨਾ। ਤਿਆਗ ਚਲਤੀ ਮਹਾ ਚੰਚਲ, ਦੋਖ ਕਰ ਕਰ ਜੋਰੀ। ਨਾਨਕ ਸਰਨ ਸਮਰੱਥ ਸੁਆਮੀ, ਪੈਜ ਰਾਖੋ ਮੋਰੀ। ਅੱਗੇ ਫਿਰ ਜੀਵ ਗਾਉਂਦਾ, ਇਹੋ ਜਗ ਜਲਤਾ ਦੇਖ ਕੈ, ਭਜ ਪਏ ਹਰ ਸਰਣਾਈ RAM। ਅਰਦਾਸ ਕਰੀ ਗੁਰ ਪੂਰੇ ਆਗੈ, ਰਖ ਲੇਵੋ ਦੇਹੋ ਵਡਾਈ RAM। ਰਖ ਲੇਵੋ ਸਰਣਾਈ ਹਰ ਨਾਮ ਵਡਾਈ। ਤੁਧ ਜੇਵਡ ਅਵਰ ਨ ਦਾਤਾ, ਸੇਵਾ ਲਾਗੇ ਸੇ ਵਡ ਭਾਗੇ। ਜੁਗ ਜੁਗ ਏਕੋ ਜਾਤਾ। ਜਤ ਸਤ ਸੰਜਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਨਾਨਕ ਤਿਸਨੋ ਸ਼ਬਦ ਬੁਝਾਏ, ਜੋ ਜਾਇ ਪਵੈ ਹਰ ਸਰਣਾਈ। ਅੱਗੇ ਫਿਰ ਪਿਆਰ ਵਿੱਚ ਜੀਵ ਗਾਉਂਦਾ, ਹਾ ਹਾ ਪ੍ਰਭ ਰਾਖ ਲਿਓ, ਹਮ ਤੇ ਕਿਛ ਨਾ ਹੋਏ ਮੇਰੇ ਸੁਆਮੀ। ਕਰ ਕਿਰਪਾ ਆਪਣਾ ਨਾਮ ਦੇਹੋ। ਰਹਾਉ। ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਊਚ ਨੀਚ ਸੂਖ ਦੂਖ, ਧਰਾਪਸ ਨਾਹੀ ਤ੍ਰਿਸ਼ਨਾ ਭੂਖ ਸ਼ਸ਼। ਮਨ ਬਾਸਨਾ ਰਚ ਬਿਖੈ ਬਿਆਦ, ਪੰਚ ਦੂਤ ਸੰਗ ਮਹਾ ਅਸਾਧ। ਜੀਅ ਜਹਾਨ ਪ੍ਰਾਨ ਧਨ ਤੇਰਾ, ਨਾਨਕ ਜਾਨ ਸਦਾ ਹਰ ਨੇਰਾ। ਅੱਗੇ ਜੀਵ ਹੋਰ ਵਿਰਾਗ ਵਿੱਚ ਆ ਕੇ ਗਾਉਂਦਾ, ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ, ਕੇਤੇ ਗਨੋ ਅਸੰਖ।
ਅਵਗਣ ਮੇਰਿਆ, ਅਸੰਖ ਅਵਗਣ ਖਤੇ ਫੇਰੇ, ਨਿਤ ਪ੍ਰਤ ਸਦ ਭੁਲੀਐ, ਮੋਹ ਮਗਨ ਬਿਕਰਾਲ ਮਾਇਆ, ਤਉ ਪਰਸਾਦੀ ਘੁਲੀਐ। ਲੂਕ ਕਰਤ ਬਿਕਾਰ ਬਿਖੜੇ, ਪ੍ਰਭ ਨੇਰ ਹੂਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਲੂਕ ਕਰਤ ਬਿਕਾਰ ਬਿਖੜੇ, ਪ੍ਰਭ ਨੇਰ ਹੂਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਜੀਵ ਦੀ ਬਿਰਤੀ ਕੀਰਤਨ ਵਿੱਚ ਜੁੜਨੀ ਸ਼ੁਰੂ ਹੋ ਗਈ। ਕੀਰਤਨ ਵਿੱਚ ਬੈਠਿਆਂ ਜੀਵ ਨੂੰ ਸਮੇਂ ਦੇ ਗੁਜ਼ਰਨ ਦਾ ਪਤਾ ਨਾ ਲੱਗੇ। ਵਿਰਾਗ ਵਿੱਚ ਆਵੇ ਤਾਂ ਜੀਵ ਦੀਆਂ ਅੱਖਾਂ ਤੋਂ ਨੀਰ ਚੱਲ ਪਿਆ ਕਰੇ ਅਤੇ ਕਿੰਨਾ ਕਿੰਨਾ ਚਿਰ ਜੀਵ ਕੀਰਤਨ ਕਰਦਾ ਤੇ ਰੋਂਦਾ ਰਹੇ। ਕਈ ਵਾਰੀ ਸਾਧੂ ਨੇ ਆ ਕੇ ਜੀਵ ਦੇ ਮੂੰਹ ਤੋਂ ਅੱਥਰੂ ਪੂੰਝਣੇ ਅਤੇ ਆਖਣਾ, ਜੀਵ ਤੇਰੇ ਧੰਨ ਭਾਗ ਹਨ, ਤੇਰੇ ਧੰਨ ਭਾਗ ਹਨ। ਇੱਕ ਵਾਰੀ ਸਾਧੂ ਨੇ ਜੀਵ ਤੋਂ ਪੁੱਛਿਆ, ਤੇਰਾ ਹੁਣ ਕੀ ਹਾਲ ਹੈ? ਜੀਵ ਨੇ ਅੱਗੋਂ ਹੱਥ ਜੋੜ ਕੇ ਆਖਿਆ, ਮਹਾਤਮਾ, ਜਦ ਮੈਨੂੰ ਆਪਣੇ ਪਿਤਾ ਦੇ ਵਿਛੋੜੇ ਵਿੱਚ ਉਸ ਨੂੰ ਯਾਦ ਕਰਦਿਆਂ ਇਤਨਾ ਸਵਾਦ ਆਉਂਦਾ ਹੈ, ਤਾਂ ਉਸ ਦੇ ਸਾਖਸ਼ਾਤ ਮਿਲਾਪ ਵਿੱਚ ਕਿਤਨਾ ਮਹਾਰਸ ਹੋਵੇਗਾ। ਮੈਂ ਮਾਇਆ ਨਾਲ ਜਨਮ ਜਨਮਾਂਤਰਾਂ ਤੋਂ ਪਿਆਰ ਰੱਖਿਆ ਅਤੇ ਇਸ ਦੀ ਰਚਾਈ ਖੇਡ ਵਿੱਚ ਦਿਨ ਰਾਤ ਗਲਤਾਨ ਰਿਹਾ, ਪਰ ਜੋ ਸਵਾਦ ਮੈਨੂੰ ਆਪਣੇ ਪਿਤਾ ਅੱਗੇ ਬੇਨਤੀਆਂ ਕਰਨ ਅਤੇ ਉਸ ਨੂੰ ਮਿਲਣ ਦੀ ਤਿਆਰੀ ਵਿੱਚ ਆਉਂਦਾ ਹੈ, ਉਹ ਮਾਇਆ ਦੇ ਰਸਾਂ ਵਿੱਚੋਂ ਕਦੀ ਨਹੀਂ ਆਇਆ। ਮੇਰਾ ਜੀ ਕਰਦਾ ਹੈ ਮੈਂ ਆਪਣੇ ਪਿਤਾ ਅੱਗੇ ਬੇਨਤੀਆਂ ਕਰਦਾ ਕਰਦਾ ਹੀ ਬੇਹੋਸ਼ ਹੋ ਜਾਵਾਂ ਅਤੇ ਮੁੜ ਮੇਰੀ ਅੱਖ ਮਾਇਆ ਦੀ ਨਗਰੀ ਵਿੱਚ ਕਦੀ ਨਾ ਖੁੱਲੇ। ਸਾਧੂ ਨੇ ਜਵਾਬ ਦਿੱਤਾ, ਜੀਵ ਤੇਰੇ ਧੰਨ ਭਾਗ ਹਨ ਜੋ ਤੈਨੂੰ ਮਾਇਆ ਫਿੱਕੀ ਤੇ ਮਹਾਰਾਜ ਦੀ ਯਾਦ ਰਸਦਾਇਕ ਪ੍ਰਤੀਤ ਹੋਣ ਲੱਗ ਪਈ ਹੈ। ਜਿਉਂ-ਜਿਉਂ ਤੇਰੇ ਤੇ ਯਾਦ ਦਾ ਰੰਗ ਚੜ੍ਹਦਾ ਜਾਵੇਗਾ, ਮਾਇਆ ਆਪਣੇ ਅਸਲ ਰੂਪ ਵਿੱਚ ਦਿਸਣ ਲੱਗ ਜਾਵੇਗੀ। ਜੀਵ ਸਾਧੂ ਸਾਧੂ ਆਪ ਨੇ ਕੀਰਤਨ ਕਰਨਾ ਜੋ ਮੈਨੂੰ ਸਿਖਾਇਆ ਹੈ, ਉਸ ਦਾ ਮੈਂ ਅਤੀ ਧੰਨਵਾਦੀ ਹਾਂ। ਕੀਰਤਨ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਭਾਵੇਂ ਹੁਣ ਵੀ ਮੈਂ ਮਾਇਆ ਦੀ ਨਗਰੀ ਵਿੱਚ ਹੀ ਰਹਿੰਦਾ ਹਾਂ ਅਤੇ ਹਉਮੈ ਦੇ ਘਰ ਵਿੱਚ ਕਾਫੀ ਸਮਾਂ ਗੁਜ਼ਾਰਦਾ ਹਾਂ, ਪਰ ਮੈਨੂੰ ਕੀਰਤਨ ਵਿੱਚ ਆਇਆ ਸਵਾਦ ਕਦੀ ਨਹੀਂ ਭੁੱਲਦਾ ਅਤੇ ਦਿਲ ਲੋਚਦਾ ਹੈ ਕਿ ਵੱਧ ਤੋਂ ਵੱਧ ਸਮਾਂ ਸਤਸੰਗ ਵਿੱਚ ਆਪ ਦੇ ਪਾਸ ਹੀ ਕੀਰਤਨ ਕਰਦਾ ਰਹਾਂ। ਹੁਣ ਫਿਰ ਹਉਮੈ ਅਤੇ ਉਸ ਦੇ ਪਰਿਵਾਰ ਦਾ ਮੇਰੇ ਨਾਲ ਬਹੁਤ ਅੱਛਾ ਸਲੂਕ ਹੈ।
ਪਰ ਮੈਨੂੰ ਉਹਨਾਂ ਦੀ ਨੀਅਤ ਦਾ ਪਤਾ ਲੱਗ ਚੁੱਕਾ ਹੈ। ਉਹਨਾਂ ਦੀ ਜ਼ਾਹਰਦਾਰੀ ਹੁਣ ਮੇਰੇ ਦਿਲ ਤੇ ਅਸਰ ਨਹੀਂ ਕਰਦੀ। ਸਾਧੂ, ਮਾਇਆ ਤੇ ਉਸਦੇ ਸਭ ਸਾਥੀਆਂ ਦਾ ਇਹੀ ਸੁਭਾਅ ਹੈ। ਜਦ ਤੱਕ ਜੀਵ ਨੂੰ ਆਪਣੇ ਪਿਤਾ ਦਾ ਪਤਾ ਨਾ ਹੋਵੇ, ਉਹ ਇਸ ਤੇ ਹਕੂਮਤ ਕਰਦੇ ਹਨ। ਜਦ ਜੀਵ ਨੂੰ ਆਪਣੇ ਪਿਤਾ ਦਾ ਪਤਾ ਲੱਗ ਜਾਵੇ ਅਤੇ ਉਹ ਪਿਤਾ ਨੂੰ ਯਾਦ ਰੱਖਣ ਲੱਗ ਜਾਵੇ, ਤਦ ਮਾਇਆ ਤੇ ਉਸਦੇ ਸਾਥੀ ਜੀਵ ਦੇ ਤਾਬਿਆਂ ਹੋ ਜਾਂਦੇ ਹਨ ਅਤੇ ਉਸ ਨੂੰ ਖੁਸ਼ ਰੱਖਣਾ ਆਪਣੇ ਧੰਨ ਭਾਗ ਸਮਝਦੇ ਹਨ। ਜੀਵ, ਸਾਧੂ, ਮੈਂ ਕੀਰਤਨ ਵਿੱਚ ਬੜਾ ਆਨੰਦ ਮਾਣਦਾ ਹਾਂ, ਪਰ ਇਹ ਆਨੰਦ ਹਰ ਵੇਲੇ ਨਹੀਂ ਰਹਿੰਦਾ। ਜਦ ਕੀਰਤਨ ਕਰਾਂ ਤਦੋਂ ਹੀ ਆਨੰਦ ਆਉਂਦਾ ਹੈ। ਕੀਰਤਨ ਮਗਰੋਂ ਫਿਰ ਮੇਰੀ ਬਿਰਤੀ ਡਿੱਗ ਪੈਂਦੀ ਹੈ। ਮੈਨੂੰ ਕਿਰਪਾ ਕਰਕੇ ਇਹ ਜੁਗਤੀ ਦੱਸੋ ਜਿਸ ਨਾਲ ਮੇਰੀ ਬਿਰਤੀ ਸਦਾ ਆਪਣੇ ਪਿਤਾ ਦੇ ਚਰਨਾਂ ਵਿੱਚ ਜੁੜੀ ਰਹੇ। ਸਾਧੂ, ਹਾਂ ਜੀਵ, ਤੇਰੀ ਹੁਣ ਅਵਸਥਾ ਐਸੀ ਹੋ ਗਈ ਹੈ ਕਿ ਤੈਨੂੰ ਕੀਰਤਨ ਵਾਲਾ ਸਵਾਦ ਹਰ ਵੇਲੇ ਮਾਣਨ ਦਾ ਚਾਅ ਰਹੇਗਾ। ਸਭ ਤੋਂ ਪਹਿਲਾਂ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੇਰਾ ਪਿਤਾ ਮਹਾਰਾਜ ਭਾਵੇਂ ਤੈਨੂੰ ਮਾਇਆ ਨਗਰੀ ਵਿੱਚ ਮੁੱਦਤਾਂ ਤੋਂ ਰਹਿਣ ਕਰਕੇ ਦੂਰ ਭਾਸਦਾ ਹੈ, ਪਰ ਅਸਲ ਵਿੱਚ ਜਦ ਤੂੰ ਕੀਰਤਨ ਵਿੱਚ ਬੇਨਤੀਆਂ ਕਰੇ, ਤੂੰ ਉਸ ਨੂੰ ਆਪਣੇ ਤੋਂ ਅੱਡਰਾ ਜਾਂ ਬਾਹਰ ਕਿਤੇ ਦੂਰ ਨਾ ਸਮਝਿਆ ਕਰ। ਉਹ ਤੇਰੇ ਅੰਗ ਸੰਗ ਹੈ, ਤੇਰੀ ਹਰ ਇੱਕ ਬੇਨਤੀ ਨੂੰ ਸੁਣਦਾ ਹੈ। ਉਸ ਨੂੰ ਮਿਲਣ ਵਾਸਤੇ ਤੈਨੂੰ ਬਾਹਰ ਦੀ ਬਜਾਏ ਆਪਣੇ ਅੰਦਰ ਦੀ ਖੋਜ ਕਰਨੀ ਪਵੇਗੀ। ਤੇਰੇ ਅੰਦਰ ਹੀ ਉਹ ਮਹਾਨ ਅਸਥਾਨ ਹੈ ਜਿੱਥੇ ਤੇਰਾ ਪਿਤਾ ਰਹਿੰਦਾ ਹੈ। ਤੇਰੇ ਅੰਦਰ ਹੀ ਉਹ ਨਿਜ ਘਰ ਨਾਮੀ ਕਮਰਾ ਹੈ ਜਿੱਥੇ ਮਾਇਆ ਦੇ ਵਸ ਆਉਣ ਤੋਂ ਪਹਿਲਾਂ ਤੂੰ ਆਪਣੇ ਪਿਤਾ ਨੂੰ ਆਪਣੇ ਅੰਦਰੋਂ ਹੀ ਮਿਲਣਾ ਹੈ। ਜਦ ਤੈਨੂੰ ਆਪਣੇ ਪਿਤਾ ਦੇ ਆਪਣੇ ਅੰਦਰ ਮੇਲ ਹੋ ਗਏ, ਤਦ ਤੈਨੂੰ ਸਾਰੀ ਸਮਝ ਆ ਜਾਵੇਗੀ ਕਿ ਕਿਵੇਂ ਮਾਇਆ ਨੇ ਤੇਰੀ ਨਜ਼ਰ ਤੇ ਪਰਦਾ ਪਾ ਕੇ ਤੈਨੂੰ ਆਪਣੇ ਪਿਤਾ ਦੇ ਕੋਲ ਹੁੰਦਿਆਂ ਹੋਇਆਂ ਵੀ ਉਸ ਤੋਂ ਵਿਛੋੜਿਆ ਰੱਖਿਆ। ਜੀਵ, ਸਾਧੂ ਮਹਾਤਮਾ, ਮੈਨੂੰ ਆਪ ਦੀ ਕਿਸੇ ਗੱਲ ਦੀ ਸਮਝ ਨਹੀਂ ਆਈ। ਮੈਨੂੰ ਤਾਂ ਮਾਇਆ ਹੀ ਮਾਇਆ ਨਜ਼ਰ ਆਉਂਦੀ ਹੈ। ਵਿਚਾਰਨੇ ਤੇ ਤੁਸੀਂ ਮੈਨੂੰ ਆਪਣੇ ਪਿਤਾ ਦੀ ਦੱਸ ਜ਼ਰੂਰ ਪਾਈ ਹੈ ਅਤੇ ਮੈਨੂੰ ਆਪਣੇ ਪਿਤਾ ਅੱਗੇ ਬੇਨਤੀਆਂ ਕਰਨ ਵਿੱਚ ਸਵਾਦ ਵੀ ਬੜਾ ਆਉਂਦਾ ਹੈ, ਪਰ ਇਹ ਬੜੀ ਅਚਰਜ ਦੀ ਗੱਲ ਹੈ ਕਿ ਮੇਰੇ ਪਿਤਾ ਮੇਰੇ ਕੋਲ ਹੀ ਰਹਿੰਦਾ ਹੈ ਅਤੇ ਮਾਇਆ ਨੇ ਮੈਨੂੰ ਉਸ ਤੋਂ ਵਿਛੋੜੀ ਰੱਖਿਆ ਹੈ। ਕਿਰਪਾ ਕਰੋ, ਮੈਨੂੰ ਕੋਈ ਹੋਰ ਵੱਲ ਦੱਸੋ, ਕੋਈ ਤਰੀਕਾ ਸਮਝਾਓ ਜਿਸ ਨਾਲ ਮੈਂ ਆਪਣੇ ਪਿਤਾ ਨੂੰ ਮਿਲ ਸਕਾਂ। ਸਾਧੂ, ਜੀਵ, ਮੈਂ ਤੈਨੂੰ ਆਪਣੇ ਪਿਤਾ ਨਾਲ ਮਿਲਾਣ ਦੀ ਹੀ ਤੇ ਆਇਆ ਹਾਂ। ਤੂੰ ਘਬਰਾ ਨਾ, ਕੇਵਲ ਮੇਰੇ ਦੱਸੇ ਤਰੀਕੇ ਅਨੁਸਾਰ ਕੰਮ ਕਰੀ ਚੱਲ। ਸਭ ਤੋਂ ਪਹਿਲੇ ਤੂੰ ਇਹ ਜਾਣ ਲੈ ਕਿ ਤੇਰਾ ਪਿਤਾ ਤੇਰੇ ਅੰਦਰ ਹੈ ਅਤੇ ਉਸਨੇ ਤੈਨੂੰ ਤੇਰੇ ਅੰਦਰੋਂ ਹੀ ਮਿਲਣਾ ਹੈ। ਦੂਸਰੀ ਗੱਲ ਇਹ ਸਮਝ ਲੈ ਕਿ ਮਾਇਆ ਅਤੇ ਇਸ ਦੀ ਨਗਰੀ ਦੇ ਸਭ ਵਾਸੀਆਂ ਦੀ ਇਹ ਆਦਤ ਹੈ ਕਿ ਇਹਨਾਂ ਤੋਂ ਜਿਹੜਾ ਡਰੇ ਉਸ ਨੂੰ ਇਹ ਬੜਾ ਡਰਾਉਂਦੇ ਹਨ, ਅਤੇ ਜੋ ਇਹਨਾਂ ਤੋਂ ਨਾ ਡਰੇ, ਇਹਨਾਂ ਦੀ ਪਰਵਾਹ ਨਾ ਕਰੇ, ਇਹਨਾਂ ਦੀ ਅਸਲੀਅਤ ਨੂੰ ਸਮਝ ਲਵੇ, ਉਸ ਤੋਂ ਇਹ ਖੁਦ ਡਰਨ ਲੱਗ ਜਾਂਦੇ ਹਨ, ਉਸ ਦੀ ਤਾਬਿਆ ਹੋ ਕੇ ਸੇਵਾ ਕਰਨ ਲੱਗ ਪੈਂਦੇ ਹਨ। ਤੀਸਰੀ ਸਮਝਣ ਵਾਲੀ ਗੱਲ ਇਹ ਹੈ ਕਿ ਤੇਰਾ ਪਿਤਾ ਬੜੀ ਪਵਿੱਤਰ ਤੇ ਸੂਖਸ਼ਮ ਹਸਤੀ ਹੈ। ਉਸ ਨੂੰ ਮਿਲਣ ਤੋਂ ਪਹਿਲੇ ਤੈਨੂੰ ਆਪ ਬੜਾ ਪਵਿੱਤਰ ਤੇ ਸੂਖਸ਼ਮ ਬਣਨਾ ਹੋਵੇਗਾ। ਹਰ ਜੀ ਸੂਖਮ ਅਗਮ ਹੈ, ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੀਵ ਸਾਧੂ, ਤੇਰੀਆਂ ਗੱਲਾਂ ਮੈਨੂੰ ਬੜੀਆਂ ਚੰਗੀਆਂ ਲੱਗਦੀਆਂ ਹਨ। ਕਿਰਪਾ ਕਰਕੇ ਮੈਨੂੰ ਇਹ ਵੀ ਦੱਸ ਕਿ ਮੈਂ ਆਪਣੇ ਸੂਖਸ਼ਮ ਤੇ ਪਵਿੱਤਰ ਪਿਤਾ ਨੂੰ ਮਿਲਣ ਵਾਸਤੇ ਸੂਖਸ਼ਮ ਤੇ ਪਵਿੱਤਰ ਕਿਵੇਂ ਬਣਾਂ?
ਸਾਧ ਸੰਗਤ ਜੀ, ਇੱਥੇ ਪੰਜਵੇਂ ਭਾਗ ਦੀ ਸਮਾਪਤੀ ਹੈ ਜੀ। ਇਸ ਕਹਾਣੀ ਦੇ ਆਖਰੀ ਭਾਗ ਛੇਵੇਂ ਭਾਗ ਦੇ ਵਿੱਚ ਆਪਾਂ ਸਰਵਣ ਕਰਾਂਗੇ ਕਿਵੇਂ ਫਿਰ ਇਹ ਜੀਵ ਸਾਧੂ ਕੋਲ ਗਿਆ ਤੇ ਸਾਧੂ ਕੋਲ ਜਾ ਕੇ ਸਾਧੂ ਨੇ ਇਸ ਨੂੰ ਜੁਗਤੀਆਂ ਦੱਸੀਆਂ ਕਿ ਹੇ ਜੀਵ, ਜੇਕਰ ਤੂੰ ਪ੍ਰਮਾਤਮਾ ਨੂੰ, ਮਹਾਰਾਜਾ Singh ਨੂੰ ਮਿਲਣਾ ਚਾਹੁੰਦਾ ਹੈ, ਤੈਨੂੰ ਅਤੀ ਸੂਖਸ਼ਮ ਹੋਣਾ ਪਵੇਗਾ। ਕਬੀਰ ਸਾਹਿਬ ਦਾ ਸ਼ਲੋਕ ਹੈ, ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸਵੇਂ ਪਾਏ, ਮਨ ਤੋ ਮੈਗਲ ਹੋਏ ਰਹਿਓ, ਨਿਕਸੋ ਕਿਉ ਕਹਿ ਜਾਏ। ਭਾਵ ਮਨ ਤਾਂ ਹਾਥੀ ਬਣਿਆ ਪਿਆ ਹੈ, ਪਰ ਮੁਕਤੀ ਦਾ ਦੁਆਰਾ ਤਾਂ ਰਾਈ ਸਰ੍ਹੋਂ ਦੇ ਦਾਣੇ ਤੋਂ ਵੀ ਦਸਵੇਂ ਹਿੱਸੇ ਜਿੰਨਾ ਹੈ। ਸੋ ਇਸ ਤਰ੍ਹਾਂ ਇਸ ਨੂੰ ਸਾਧੂ ਜੀਵ ਨੂੰ ਜੁਗਤੀਆਂ ਦੱਸਦਾ ਹੈ ਕਿ ਤੂੰ ਨਾਮ ਜਪ, ਨਾਮ ਅਭਿਆਸ ਕਰ, ਗੁਰਬਾਣੀ ਪੜ੍ਹ, ਇਹ ਤੇਰੀ ਅਵਿਦਿਆ ਨਾਮੀ ਜੋ ਐਨਕ ਲੱਗੀ ਹੈ ਅੱਖਾਂ ਤੇ, ਇਹ ਵੀ ਉਤਰ ਜਾਵੇਗੀ ਆਪਣੇ ਆਪ ਹੌਲੀ ਹੌਲੀ ਢਿੱਲੀ ਪੈਂਦੀ ਪੈਂਦੀ, ਰਹਿਤ ਰਹਿਤ ਰਹਿ ਜਾਏ ਬਿਕਾਰਾ, ਇੱਕ ਦਿਨ ਇਹ ਲਹਿ ਜਾਵੇਗੀ ਤੇ ਤੈਨੂੰ ਪਰਮਾਤਮਾ ਦਿਸ ਆਵੇਗਾ, ਪਰਮਾਤਮਾ ਨਾਲ ਮਿਲਾਪ ਹੋ ਜਾਵੇਗਾ। ਸੋ ਕਿਵੇਂ ਇਹ ਜੀਵ ਵਿਛੜਿਆ ਸੀ, ਹੁਣ ਕਿਵੇਂ ਮਿਲਦਾ ਹੈ, ਇਹ ਆਪਾਂ ਇਸ ਦੇ ਜੀਵ ਦੀ ਕਹਾਣੀ ਦੇ ਛੇਵੇਂ ਭਾਗ ਵਿੱਚ ਸਰਵਣ ਕਰਾਂਗੇ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।